ਰੱਖਿਆ ਸੇਵਾ ਵਿਭਾਗ ਵੱਲੋਂ ਕਾਰਗਿਲ ਵਿੱਚ ਸ਼ਹੀਦ ਹੋਏ ਸ਼ਹੀਦਾਂ ਦੀ ਮਨਾਈ ਗਈ ਅੱਜ ਸਿਲਵਰ ਜੁਬਲੀ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਕੀਤਾ ਗਿਆ ਸਨਮਾਨਿਤ। ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਬਠਿੰਡਾ ਦੇ ਏਡੀਸੀ ਜਨਰਲ ਇਸ ਵਿੱਚ ਹੋਏ ਸ਼ਾਮਲ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਅੱਜ ਰੱਖਿਆ ਵਿਭਾਗ ਵੱਲੋਂ ਬਠਿੰਡਾ ਦੇ ਚਿਲਡਰਨ ਪਾਰਕ ਦੇ ਨੇੜੇ ਅੱਜ ਕਾਰਗਿਲ ਵਿੱਚ ਸ਼ਹੀਦ ਹੋਏ ਸ਼ਹੀਦਾਂ ਦੀ ਸਿਲਵਰ ਜੁਬਲੀ ਮਨਾਈ ਗਈ, ਜਿਸ ਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਬਠਿੰਡਾ ਦੇ ਏਡੀਸੀ ਜਨਰਲ ਵੱਲੋਂ ਇੱਥੇ ਸਨਮਾਨਿਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਸ਼ਹੀਦਾਂ ਦੇ ਪਰਿਵਾਰ ਸ਼ਾਮਲ ਹੋਏ। ਦੇਖ ਲਓ ਤਸਵੀਰਾਂ, ਅਸੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਕਾਰਗਿਲ ਵਿੱਚ ਸ਼ਹੀਦ ਹੋਏ ਸ਼ਹੀਦਾਂ ਦੀ ਸਿਲਵਰ ਜੁਬਲੀ ਮਨਾਈ ਗਈ ਹੈ ਅਤੇ ਇਸ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਬਠਿੰਡਾ ਦੇ ਏਡੀਸੀ ਜਨਰਲ ਸ਼ਾਮਲ ਹੋਏ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਕੈਪਟਨ ਸਤਨਾਮ ਸਿੰਘ, ਐਮਆਈਡੀ, ਕਾਰਗਿਲ ਦੀ ਲੜਾਈ ਦੇ ਵਿੱਚ ਐਮਆਈਡੀ ਮਿਲਿਆ ਮੈਨੂੰ।
ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ? ਸਮਾਗਮ ਕੀਤਾ ਗਿਆ, ਸਨਮਾਨ ਕੀਤਾ ਗਿਆ ਇਸ
ਅੱਜ ਦੇ ਦਿਨ ਤੇ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਇਹ, ਜਿਨ੍ਹਾਂ ਨੇ ਸ਼ਹੀਦਾਂ ਨੂੰ ਯਾਦ ਕੀਤਾ। ਅਸੀਂ ਤਾਂ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹੈ, ਲੇਕਿਨ ਅਗਰ ਉਹਨਾਂ ਦੀ ਵਿਰਾਸਤ ਨੂੰ ਸਾਂਭਿਆ ਜਾਵੇ ਤਾਂ ਉਹ ਬਹੁਤ ਵਧੀਆ ਬਣ ਸਕਦਾ। ਇੱਥੇ ਅੱਜ ਕੱਲ੍ਹ ਥੋੜ੍ਹਾ ਜਿਹਾ ਮਤਲਬ ਸ਼ੋਸ਼ੇ ਮੋਸ਼ੇ ਦਾ ਜ਼ਮਾਨਾ ਜ਼ਿਆਦਾ ਹੈ, ਜਿਹਦੇ ਕਰਕੇ ਪਿਛਲੇ ਆਦਮੀਆਂ ਦੀ ਕਦਰ ਘਟਦੀ ਜਾਂਦੀ ਹੈ। ਅਸੀਂ ਸਰਕਾਰਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਆਪਦੇ ਸ਼ਹੀਦਾਂ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ, ਅੱਗੇ ਫੌਜ ਨੂੰ ਹੋਰ ਚੰਗੇ ਤਰੀਕੇ ਨਾਲ ਡਿਵੈਲਪ ਕੀਤਾ ਜਾਵੇ ਤਾਂ ਕਿ ਦੇਸ਼ ਦੀ ਸਹੀ ਤਰੀਕੇ ਨਾਲ ਰਾਖੀ ਹੋ ਸਕੇ। ਦੇਸ਼ ਦੀ ਅੰਦਰੂਨੀ ਰਾਖੀ ਵਾਸਤੇ ਵੀ ਅੱਜ ਕੱਲ੍ਹ ਫੌਜ ਇਸਤੇਮਾਲ ਹੁੰਦੀ ਹੈ, ਬਾਹਰੋਂ ਤਾਂ ਹੈ ਹੀ ਹੈ। ਇਸ ਕਰਕੇ ਫੌਜ ਵੱਲ ਥੋੜ੍ਹਾ ਜਿਹਾ ਸਰਕਾਰਾਂ ਨੂੰ ਧਿਆਨ ਜ਼ਿਆਦਾ ਦੇਣਾ ਚਾਹੀਦਾ।
ਨਵੇਂ ਫੌਜੀ ਮਿਲੇ ਅਗਨੀਵੀਰ ਆ, ਉਹਨਾਂ ਬਾਰੇ ਕਹਿਣਾ ਚਾਹੁੰਦੇ?
ਅਗਨੀਵੀਰ ਇੱਕ ਬਹੁਤ ਹੀ ਫਲੋਪ ਯੋਜਨਾ ਹੈ। ਇਹ ਪਤਾ ਨਹੀਂ ਕਿਹਨੇ ਏਸੀ ਦੇ ਵਿੱਚ ਬੈਠ ਕੇ ਯੋਜਨਾ ਬਣਾਈ ਹੈ। ਉਹਨੂੰ ਇਹ ਨਹੀਂ ਪਤਾ ਕਿ ਫੌਜ ਲੜਦੀ ਕਿਉਂ ਹੈ ਤੇ ਕਿਵੇਂ ਲੜਦੀ ਹੈ। ਚਾਰ ਸਾਲ ਦੇ ਵਿੱਚ ਤਾਂ ਇੱਕ ਸਮਾਲ ਆਰਮਸ ਦਾ ਆਦਮੀ ਟ੍ਰੇਨਡ ਨਹੀਂ ਹੁੰਦਾ ਔਰ ਚਾਰ ਸਾਲ ਬਾਅਦ ਉਹਨੇ ਘਰ ਆ ਜਾਣਾ, ਬੈਨੀਫਿਟ ਉਹਨੂੰ ਕਿਸੇ ਕਿਸਮ ਦਾ ਕੋਈ ਨਹੀਂ।
ਨੌਜਵਾਨ ਪੀੜ੍ਹੀ ਫਿਰ ਅਗਨੀਵੀਰ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨੌ ਅੱਜ ਕੱਲ੍ਹ ਬੇਰੁਜ਼ਗਾਰੀ ਹੈ। ਰੁਜ਼ਗਾਰ ਦੇ ਵਾਸਤੇ ਤਾਂ ਆਦਮੀ ਨੂੰ ਆਪਦਾ ਕੰਮ ਲੱਭਣਾ ਚਾਹੀਦਾ, ਲੇਕਿਨ ਅਗਰ ਦੇਖਿਆ ਜਾਵੇ ਕਿ ਉਹ ਦੇਸ਼ ਦੀ ਸੇਵਾ ਵਾਸਤੇ ਜਾ ਰਿਹਾ, ਤਾਂ ਇਹ ਬਿਲਕੁਲ ਗਲਤ ਹੈ।
ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਸੈਨਿਕਾਂ ਦੇ ਪਰਿਵਾਰਾਂ, ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰਾਂ ਤੋਂ ਆਏ ਸਮੂਹ ਕਰਮਚਾਰੀਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਆਪਣੀਆਂ ਸੇਵਾਵਾਂ ਨਿਭਾ ਕੇ ਇਸ ਸਮਾਰੋਹ ਨੂੰ ਨੇਪਰੇ ਚਾੜ੍ਹਿਆ।
ਸੋਚਣ ਵਾਲੇ ਦਾ, ਸਰਕਾਰ ਦਾ ਤਰੀਕਾ ਵੀ ਗਲਤ ਹੈ। ਉਹ ਕਦੇ ਵੀ
ਅਤੇ ਨਾਲ ਹੀ ਪਹੁੰਚੇ ਹੋਏ ਸਾਰੇ ਸ਼ਹੀਦ ਸੈਨਿਕਾਂ ਦੇ ਪਰਿਵਾਰਾਂ ਅਤੇ ਗਲੰਟਰੀ ਅਵਾਰਡੀਜ਼ ਅਤੇ ਯੁੱਧ ਵਿੱਚ ਅਪੰਗ ਹੋਏ ਸੈਨਿਕਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗੀ ਕਿ ਉਹ ਦੁਪਹਿਰ ਦਾ ਖਾਣਾ ਗ੍ਰਹਿਣ ਕਰਕੇ ਜਾਣ।
ਜਿਵੇਂ ਪੁਰਾਣੇ ਫੌਜੀ ਦੇਸ਼ ਦੀ ਰਾਖੀ ਵਾਸਤੇ ਹਿੱਕ ਡਾਹ ਕੇ ਅੱਗੇ ਲੜਦੇ ਨੇ, ਅਗਨੀਵੀਰ ਉਸ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ।
ਕਮਾਂਡਰ ਦਿਲਪ੍ਰੀਤ ਸਿੰਘ ਕੰਗਾ, ਮੈਂ ਡਿਸਟ੍ਰਿਕਟ ਸੈਨਿਕ ਵੈਲਫੇਅਰ ਅਫਸਰ ਹੈਗਾ ਬਠਿੰਡਾ ਦਾ ਤੇ ਐਡੀਸ਼ਨਲ ਚਾਰਜ ਮੇਰੇ ਕੋਲ ਚਾਰ ਜ਼ਿਲ੍ਹਿਆਂ ਦੇ ਹੈਗੇ ਆ।
ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਅਸੀਂ ਪੱਚੀ ਪੰਜਾਬ ਸਰਕਾਰ ਸਾਡਾ ਰ- ਅ, ਜ- ਰੱਖਿਆ ਸੇਵਾ ਵਿਭਾਗ ਅ, ਪੱਚੀ ਸਾਲਾ ਕਾਰਗਿਲ ਦੀ ਅ, ਵਰ੍ਹੇਗੰਢ ਮਨਾ ਰਹੇ ਆ ਜੀ। ਤੇ ਜਿਹੜਾ ਅਸੀਂ ਜਿੰਨੇ ਵੀ ਸਾਡੇ ਸ਼ਹੀਦ, ਉਹਨਾਂ ਦੇ ਪਰਿਵਾਰ ਤੇ ਜਿਹੜੇ ਵੀ ਡਿਸੇਬਲ ਸਾਡੇ ਸੈਨਿਕ ਹੋਏ ਨੇ ਤੇ ਜਿ- ਜਿਨ੍ਹਾਂ ਨੇ ਗੈਲੰਟਰੀ ਅਵਾਰਡ ਜਿੱਤਿਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਇਹ ਇਹ ਅੱਜ ਇੱਕ ਪ੍ਰੋਗਰਾਮ ਰੱਖਿਆ ਸੀ ਜੀ।
ਕੌਣ ਕੌਣ ਸ਼ਾਮਲ ਹੋਏ?
ਹਾਂਜੀ, ਇਹ ਤੇ ਸਾਡੇ ਚੀਫ ਗੈਸਟ ਸੀ ਸਾਡੇ ਸਰਦਾਰ ਜਗਰੂਪ ਸਿੰਘ ਸਿੰਘ ਗਿੱਲ, ਜਿਹੜੇ ਕਿ ਐਮਐਲਏ ਸ਼ਹਿਰੀ ਹੈਗੇ ਨੇ ਬਠਿੰਡਾ, ਤੇ ਵਧੀਕ ਡਿਪਟੀ ਕਮਿਸ਼ਨਰ ਲਤੀਫ ਅਹਿਮਦ ਜੀ, ਜਿਹਨਾਂ ਦੇ ਪਾ- ਜਿਹੜੇ ਆਪਣੇ ਬਠਿੰਡੇ ਹੀ ਨਹੀਂ ਹੈਗੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਸੀ।
ਸਰ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਰਹੇ ਸੀ, ਮਤਲਬ ਸਾਡੇ ਕੋਲ ਦਸ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਸਾਡੇ ਸ਼ਹੀਦ ਹੋਏ ਕਾਰਗਿਲ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਆਏ ਸੀ। ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਸੀਗਾ ਵੀ ਚਲੋ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਯਾਦ ਕਰੀਏ, ਯਾਦ ਕਰਕੇ ਉਹਨਾਂ ਦੇ ਪਰਿਵਾਰਾਂ ਦੀ ਵੀ ਗੱਲ ਸੁਣੀਏ, ਪਲੱਸ ਉਹਨਾਂ ਨੂੰ ਇੱਕ ਛੋਟਾ ਜਿਹਾ ਸਨਮਾਨ ਵੀ ਦਿੱਤਾ ਗਿਆ। ਤੇ ਜਿੱਦਾਂ ਕਿ ਮੈਂ ਆਪਣੀ ਸਪੀਚ ਦੇ ਵਿੱਚ ਵੀ ਕਿਹਾ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਸਾਡੇ ਸ਼ਹੀਦਾਂ ਦੇ ਪਰਿਵਾਰਾਂ ਦੀ ਦੇਖਭਾਲ ਲਈ ਹਰ ਕਿਸਮ ਦੀ, ਤੇ ਉਹਨਾਂ ਲਈ ਵੱਖ-ਵੱਖ ਸਮੇਂ ਤੇ ਵੱਖ-ਵੱਖ ਕਿਸਮ ਦੀਆਂ ਸਹੂਲਤਾਂ ਦੇਣ ਲਈ। ਤੇ ਅਸੀਂ ਮੈਂ ਵੀ ਆਪਣੇ ਤੌਰ ਤੇ ਸਾਡੇ ਸ਼ਹੀਦਾਂ ਦੇ ਸ਼ਹੀਦਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਲਾਮ ਕਰਦਾ ਕਿ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਦੀ ਆਹੂਤੀ ਦੇ ਕੇ ਸਾਡੇ ਮੁਲਕ ਦੀਆਂ ਸਰਹੱਦਾਂ ਦੀ ਰਾਖੀ ਕੀਤੀ।
ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਕਾਰਗਿਲ ਦਿਵਸ ਜਿਹੜਾ ਨਾ, ਪੱਚੀ ਸਾਲ ਹੋ ਗਏ, ਅੱਜ ਛੱਬੀਵਾਂ ਸਾਲ ਸ਼ੁਰੂ ਹੋ ਗਿਆ। ਉਹ ਯੋਧੇ ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੇ ਜਾਨਾਂ ਕੁਰਬਾਨ ਕੀਤੀਆਂ। ਬਹੁਤ ਹੀ ਮੁਸ਼ਕਲ ਘੜੀ ਸੀ ਜਦੋਂ ਦੁਸ਼ਮਣ ਨੇ ਅਚਾਨਕ ਘਾਤ ਲਾ ਕੇ ਸਾਡੀ ਜਿਹੜੀ ਸਭ ਤੋਂ ਉੱਚੀ ਚੋਟੀ ਹੈ, ਸਾਡਾ ਜਿਹੜਾ ਫੌਜ ਦੇ ਵਿੱਚ ਜੰਗ ਦੇ ਮੈਦਾਨ ਦੇ ਲਈ ਸਭ ਤੋਂ ਸਟ੍ਰੈਟਜਿਕ ਪੁਆਇੰਟ ਹੈ, ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਔਰ ਬੜਾ ਔਖਾ ਕੰਮ ਸੀ ਇਹ ਕਿ ਦੁਸ਼ਮਣ ਤੁਹਾਡੇ ਉੱਤੋਂ ਇੰਨਾ ਉੱਚਾ ਬੈਠਾ ਕਿ ਥੱਲਿਓਂ ਤੁਸੀਂ ਜਾ ਕੇ ਪਹਾੜਾਂ ਦੀਆਂ ਚੋਟੀਆਂ 'ਤੇ ਚੜ੍ਹ ਕੇ ਉਸ ਦਾ ਮੁਕਾਬਲਾ ਕਰੋ, ਉਸ ਨੂੰ ਸ਼ਿਕਸਤ ਦੇਣੀ। ਸਾਡੀਆਂ ਫੌਜਾਂ ਜਿੱਤੀਆਂ। ਉਸ ਦੇ ਵਿੱਚ ਪੰਜ ਸੌ ਛਿਹੱਤਰ, ਪੰਜ ਸੌ, ਸਾਢੇ ਪੰਜ ਸੌ ਤੋਂ ਉੱਪਰ ਜਿਹੜੇ ਸਾਡੇ ਸੂਰਬੀਰ ਸ਼ਹੀਦ ਹੋਏ, ਤੇਰ੍ਹਾਂ ਸੌ ਤੋਂ ਉੱਪਰ ਜਿਹੜੇ ਇੰਜਰਡ ਹੋਏ। ਅੱਜ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਸਾਰਾ ਮੁਲਕ ਯਾਦ ਕਰ ਰਿਹਾ। ਅਸੀਂ ਵੀ ਉਹਨਾਂ ਨੂੰ ਨਮਨ ਕਰਨ ਵਾਸਤੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਉਹ ਸਾਂਝ ਪਾਉਣ ਵਾਸਤੇ, ਦੁੱਖ ਦੀ ਜਿਹੜੀ ਉਹਨਾਂ ਦੇ ਹਰ ਟਾਈਮ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਰਹਿੰਦੀ ਹੈ, ਇੱਥੇ ਇਕੱਤਰ ਹੋਏ ਹਾਂ। ਮੈਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦਾ ਸਾਡੇ ਫੌਜ ਨੇ ਇੱਥੇ ਹੀ ਨਹੀਂ, ਉੱਨੀ ਸੌ ਅਠਤਾਲੀ ਤੋਂ ਲੈ ਕੇ ਬਹੁਤ ਵਾਰ ਸਾਡੇ ਗੁਆਂਢੀ ਮੁਲਕਾਂ ਨੇ ਸਾਡੇ 'ਤੇ ਹਮਲੇ ਕੀਤੇ। ਭਾਵੇਂ ਉੱਨੀ ਸੌ ਅਠਤਾਲੀ ਦੇ ਵਿੱਚ ਕਬਾਇਲੀਆਂ ਦਾ ਹਮਲਾ ਦੇ ਨਾਂ ਥੱਲੇ ਪਾਕਿਸਤਾਨ ਨੇ ਕਸ਼ਮੀਰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਉੱਨੀ ਸੌ ਬਾਹਠ ਦੀ ਜੰਗ ਸੀ ਚਾਈਨਾ ਦੀ, ਪੈਂਹਠ ਦੀ ਜੰਗ ਸੀ ਪਾਕਿਸਤਾਨ ਦੀ, ਜਦੋਂ ਸਮੁੱਚਾ ਪੰਜਾਬ ਲੈਣ ਦੀਆਂ ਸਕੀਮਾਂ, ਸਾਡਾ ਪਵਿੱਤਰ ਦਰਬਾਰ ਸਾਹਿਬ ਚਲਿਆ ਜਾਣਾ ਸੀ, ਇਹ ਜਨਰਲ ਹਰਬਖਸ਼ ਸਿੰਘ ਵਰਗੇ ਯੋਧੇ ਹਿੱਕਾਂ ਡਾਹ ਕੇ ਅੱਗੇ ਨਾ ਖੜ੍ਹਦੇ ਔਰ ਜਿਹੜੇ ਉਹਨਾਂ ਦੇ ਥੱਲੇ ਉਹਨਾਂ ਦੀ ਟੀਮ ਸੀ, ਉਹਨਾਂ ਨੇ ਆਪਦੀ ਜਾਨ ਹੂਲ ਕੇ ਪਾਕਿਸਤਾਨ ਦੇ ਜਿਹੜੇ ਟੈਂਕ ਸੀ, ਜਿਹੜੇ ਕਹਿੰਦੇ ਸੀ ਕਿ ਕਿਸੇ ਵੀ ਜੰਗ ਦੇ ਵਿੱਚ ਇਹਨਾਂ ਦਾ ਮੁਕਾਬਲਾ ਨਹੀਂ, ਕਬਰਸਤਾਨ ਬਣਾਤਾ ਸੀ। ਇਹ ਦੁਨੀਆ ਦਾ ਇਤਿਹਾਸ ਕਹਿੰਦਾ। ਇਕਹੱਤਰ ਦੇ ਵਿੱਚ ਸੈਮ ਮਾਨਕਸ਼ਾ ਔਰ ਜਨਰਲ ਜੀਤ ਸਿੰਘ ਅਰੋੜਾ ਹੋਰਾਂ ਨੇ ਇੱਕ ਵਰਲਡ ਹਿਸਟਰੀ ਦਾ ਰਿਕਾਰਡ ਬਣਾਇਆ। ਨੱਬੇ ਹਜ਼ਾਰ ਫੌਜੀ ਜਿਹੜੇ ਹੈ ਉਹਨਾਂ ਦੇ ਹਥਿਆਰ ਸੁਟਾ ਕੇ ਜੰਗ ਜਿੱਤੀ। ਔਰ ਇਹ ਐਵੇਂ ਨਹੀਂ ਹੋ ਜਾਂਦਾ, ਜੇ ਲਗਾਓ ਹੈ, ਦੇਸ਼ ਪ੍ਰੇਮ ਹੈ, ਕੁਛ ਕਰਨ ਦੀ ਭਾਵਨਾ ਦੇਸ਼ ਲਈ, ਉਹ ਫੌਜੀ ਲੜਦੇ ਤਾਂ ਹੀ ਹੋ ਸਕਦਾ। ਸਾਨੂੰ ਸਾਰਿਆਂ ਨੂੰ ਜਿੱਥੇ ਇਹਨਾਂ ਪਰਿਵਾਰਾਂ ਦੇ ਨਾਲ ਅੱਜ ਹਮਦਰਦੀ ਪ੍ਰਗਟ ਕੀਤੀ ਹੈ, ਇਹਨਾਂ ਦੇ ਦੁੱਖਾਂ ਸੁੱਖਾਂ ਦੀ ਸਾਂਝ ਲਈ ਅਸੀਂ ਇਹਨਾਂ ਨੂੰ ਕਿਹਾ ਸੀ ਹਰ ਸਮੇਂ ਤਿਆਰ ਹਾਂ। ਮੈਂ ਉਹਨਾਂ ਨੂੰ ਇੱਕ ਵਾਰ ਫਿਰ ਨਕਸ ਨਤਮਸਤਕ ਹੁੰਦਾ ਹੋਇਆ ਨੌਜਵਾਨਾਂ ਨੂੰ ਉਹਨਾਂ ਦੀ ਸ਼ਹਾਦਤ ਦੇ ਉੱਤੇ ਪ੍ਰਣਾਮ ਕਰਦਾ।